ਨਹੀਂ, ਤੇਰਾ ਹਰ ਥਾਂ ਮੈਂ ਸਾਥ ਦਿੰਨੀ ਆ ਤੇ ਤੂੰ ਮੇਰਾ ਇੰਨਾ ਕੁ ਸਾਥ ਨਹੀਂ ਦੇ ਸਕਦੀ? ਤੈਨੂੰ ਵੀ ਤਾਂ ਪਹਿਲੀ ਵਾਰ ਉੱਥੇ ਹੀ ਖੜਿਆ ਸੀ, ਫੇਰ ਹੀ ਝੋਲੀ ਭਰੀ ਸੀ ਨਾ ਤੇਰੀ ਵੀ।
ਤੇ ਬਾਕੀ ਰਹੀ ਮੰਮੀ ਦੀ ਗੱਲ, ਜੇ ਤੁਹਾਨੂੰ ਬਾਰ-ਬਾਰ ਕਹਿੰਦੇ ਆ ਨਾ ਤੇ ਮੈਂ ਆਪੇ ਜਵਾਬ ਦੇ ਲੂੰਗੀ। ਤੂੰ ਨਾ ਸਾਡੀ ਕਿਸੇ ਵੀ ਗੱਲ 'ਚ ਆ। ਇਹ ਨਾ ਹੋਏ ਮੰਮੀ ਦੀਆਂ ਗੱਲਾਂ ਸੁਣਦੇ ਸੁਣਦੇ ਅਸੀਂ ਆਪਸ 'ਚ ਫਿੱਕ ਪਾ ਲਈਏ।
ਜੇ ਕੱਲ ਨੂੰ ਕੋਈ ਗੱਲਬਾਤ ਹੋਊਗੀ ਨਾ, ਤੇ ਤੁਸੀਂ ਨਾ ਮੁੜ ਕੇ ਇਹਨਾਂ ਦੀ ਗੱਲ ਦੇ ਵਿੱਚ ਆਇਓ।
ਆਪਣੀਆਂ ਮਰਜ਼ੀਆਂ ਕਰਕੇ ਵੇਖ ਲਾ, ਜੇ ਸਾਡੇ ਆਖੇ ਨਹੀਂ ਲੱਗਣਾ ਤੇ।
ਤੁਸੀਂ ਫਿਕਰ ਨਾ ਕਰੋ, ਜੇ ਅਸੀਂ ਪਛਤਾਵਾਂਗੇ ਨਾ ਤੇ ਅਸੀਂ ਤੁਹਾਨੂੰ ਨਹੀਂ ਕਹਿੰਦੇ।
ਫਿਕਰ ਕਿਉਂ ਨਾ ਕਰਾਂ? ਮੈਂ ਨਾ ਕਰਾਂ ਤਾਂ ਕੌਣ ਕਰੇ?
ਕੀ ਹੋ ਗਿਆ ਵਾ?
ਇਦਾਂ ਕਰਦੀ ਆ, ਭੈਣ ਜੀ ਨਾਲ ਸਲਾਹ ਕਰਦੀ ਆ, ਉਹ ਸਿਆਣੀ ਆ, ਕੋਈ ਨਾ ਕੋਈ ਚੰਗੀ ਸਲਾਹ ਦਊਗੀ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ ਆਪਣਾ? ਹਾਂਜੀ, ਠੀਕ ਠਾਕ ਸਭ। ਆਹੇ ਮੈਂ ਤਾਂ ਡੀਕਣ ਡਈ ਹਾਂ, ਮੈਂ ਕਿਹਾ ਆਉਂਦੇ ਫੇਰਾ ਮਾਰ ਜਾਂਦੇ। ਚੱਲ ਤੁਹਾਡਾ ਟਾਈਮ ਹੀ ਨਹੀਂ ਲੱਗਣਾ, ਬੱਚੇ ਬਾਹਰ ਵਾ, ਦੋਵੇਂ ਜੀ ਹੈਗੇ ਜੇ, ਬੰਦਾ ਘੜੀ ਆ ਹੀ ਜਾਂਦਾ ਵਾ। ਉਹ ਮੈਂ ਤੇ ਫੋਨ ਕੀਤਾ ਸੀ, ਤੁਹਾਡੀ ਇੱਕ ਸਲਾਹ ਲੈਣੀ ਸੀ। ਮੈਂ ਨਾ ਮਾੜੀ ਜਿਹੀ ਤੁਹਾਡੀ ਸਲਾਹ ਲੈਣੀ ਸੀ, ਤੁਸੀਂ ਸਿਆਣੇ ਜੇ। ਉਹੋ ਹੀ ਹੁਣ ਜੋਤ ਦੇ ਘਰ ਕੁੜੀ ਆ, ਮੈਨੂੰ ਦੱਸ ਪਈ ਸੀ ਕਿਸੇ ਬਾਬੇ ਦੀ। ਮੇਰਾ ਇਰਾਦਾ ਸੀ ਇਹਨੂੰ ਉੱਥੇ ਘੱਲਦੀ, ਇਹ ਮੰਨਣ ਨਹੀਂ ਡਏ। ਤਾਂ ਹੀ ਤਾਂ ਤੁਹਾਨੂੰ ਫੋਨ ਕੀਤਾ ਵਾ। ਨਹੀਂ, ਜੋਬਨ ਨਾਲ ਨਹੀਂ ਮੈਂ ਗੱਲ ਕੀਤੀ, ਦੋਵਾਂ ਜਾਣਿਆਂ ਨਾਲ ਗੱਲ ਕਰਾਂ। ਜੇ ਭੈਣ ਜੀ ਉਹ ਨਾ ਮੰਨੇ ਤੇ ਫਿਰ ਮੈਂ ਕੀ ਕਰੂੰਗੀ? ਡੈਡੀ ਇਹਨਾਂ ਦੇ ਕਿੱਥੇ ਮੰਨਣ ਡਏ ਆ, ਉਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਆ ਵੀ ਚੁੱਪ ਕਰਕੇ ਬਹਿ ਜਾ, ਮਹਾਰਾਜ ਦਾ ਹੱਥ ਵਾਸਾ, ਜੋ ਉਹਨੇ ਦੇਣਾ ਉਹੀ ਦੇਣਾ ਵਾ। ਨਹੀਂ ਨਹੀਂ ਭੈਣ ਜੀ, ਰੁਪਿੰਦਰ ਤੇ ਮੇਰੇ ਹੱਥਾਂ 'ਚ ਹੀ ਆ, ਉਹ ਤੇ ਮੇਰਾ ਕਹਿਣਾ ਮੰਨਦੀ ਆ, ਉਹ ਕਿਉਂ ਨਾ ਮੰਨੂਗੀ? ਅੱਛਾ, ਉਹਨੂੰ ਕਵਾਂ? ਹਾਂ ਹਾਂ, ਗੱਲ ਤੁਹਾਡੀ ਠੀਕ ਵਾ, ਇਦਾਂ ਹੀ ਕਰਦੀ ਆ, ਉਹਨੂੰ ਕਹਿੰਦੀ ਆ, ਉਹ ਆਪੇ ਆਪਣਾ ਹਵਾਲਾ ਦੇ ਕੇ ਤੇ ਮਨਾਉਂਗੀ ਉਹਨੂੰ ਫਿਰ। ਚਲੋ ਠੀਕ ਆ, ਕੋਈ ਗੱਲ ਨਹੀਂ, ਕਰਕੇ ਗੱਲ ਨਾ ਫਿਰ ਮੈਂ ਤੁਹਾਨੂੰ ਦੱਸੂੰਗੀ ਕੀ ਆਂਦੀ ਆ ਭਲਾ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਆਹ ਗੱਲ ਤੇ ਭੈਣ ਜੀ ਨੇ ਵਧੀਆ ਦੱਸੀ ਆ ਵੀ ਤੂੰ ਉਹਨੂੰ ਕਹਿ।
ਹਾਂਜੀ ਮੰਮੀ ਜੀ, ਵਧੀਆ, ਠੀਕ ਠਾਕ। ਨਿਆਣੇ ਕੁਛ ਨਹੀਂ। ਨਹੀਂ ਨਹੀਂ, ਧਿਆਨ ਹੀ ਰੱਖਣੀ ਆ, ਠੀਕ ਠਾਕ ਆ। ਹਾਂਜੀ ਹਾਂਜੀ ਹਾਂਜੀ, ਮੈਂ ਬਾਅਦ ਚ ਕਰਦੀ ਆ ਮੰਮੀ। ਠੀਕ ਜੀ।
ਕਿਹਦਾ ਫੋਨ ਆਉਣ ਡਿਆ ਵਾ?
ਫੋਨ ਮੰਮੀ ਆਉਣ ਡਿਆ ਸੀ ਪਿੰਡੋਂ ਮੰਮੀ ਦਾ।
ਅੱਛਾ, ਠੀਕ ਠਾਕ ਆ?
ਵਧੀਆ, ਠੀਕ ਠਾਕ ਨੇ।
ਉਹਨਾਂ ਨੂੰ ਕਹਿਣਾ ਸੀ ਫੇਰਾ ਮਾਰ ਜਾਂਦੇ, ਨਾਲੇ ਨਿਆਣਿਆਂ ਨੂੰ ਮਿਲ ਗਿਲ ਜਾਂਦੇ।
ਆਹ ਮੰਮੀ ਜੀ ਆਉਣਗੇ, ਪਰ ਹਾਲੇ ਟਾਈਮ ਜਿਹਾ ਨਹੀਂ ਹੈਗਾ, ਥੋੜਾ ਝੋਨਾ ਲੱਗਣ ਦਿਆ ਸੀ ਤੇ ਆਖਣ ਦੇ ਹੀ ਆਵਾਂਗੇ, ਵੇਖੋ ਹੁਣ ਕਿੱਦਣ ਆਉਂਦੇ ਆ।
ਚੱਲ ਉਹ ਵੀ ਗੱਲ ਠੀਕ ਵਾ। ਤੇ ਮੈਂ ਆਈ ਹਾਂ ਤੇਰੇ ਵੱਲ।
ਹਾਂਜੀ, ਦੱਸੋ।
ਮੈਂ ਕਿਹਾ ਵੀ ਮੈਂ ਤੇ ਜੋਤ ਨੂੰ ਕਿਹਾ ਸੀ ਤੇ ਮਾੜਾ ਜਿਹਾ ਇੱਕ ਵਾਰ ਤੂੰ ਵੀ ਕਹਿ। ਉਹਨਾਂ ਲਾਗੇ ਬਾਬੇ ਦੀ ਦੱਸ ਪੈਣ ਡਈ ਆ, ਆਂਢ ਗੁਆਂਢ ਦੀਆਂ ਵਹੁਟੀਆਂ ਨੇ ਦਵਾਈ ਖਾਧੀ ਸੀ ਤੇ ਮੁੰਡੇ ਹੋਏ ਸਾਰਿਆਂ ਦੇ ਘਰ।
ਅੱਛਾ।
ਚੱਲ ਮੈਂ ਤਾਂ ਨਹੀਂ, ਇਹ ਵੀ ਉੱਥੇ ਜਾਊਗੀ, ਇਹਦੀ ਵੀ ਰੱਬ ਸੁਣ ਲੂਗਾ ਕਿਤੇ।
ਉਹ ਮੰਮੀ ਜੀ, ਤੁਸੀਂ ਕਿਹੜੇ ਚੱਕਰਾਂ 'ਚ ਪਏ ਆ? ਵਾਹਿਗੁਰੂ ਤੇ ਭਰੋਸਾ ਰੱਖੋ। ਜਿੱਦਾਂ ਉਹਨੇ ਮੈਨੂੰ ਜੀ ਦਿੱਤੇ ਆ ਨਾ, ਤੇ ਰੱਬ ਨੇ ਉਹਦੀ ਵੀ ਸੁਣ ਲੈਣੀ ਆ। ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕਰਨ ਦੇ ਆ? ਹਲੇ ਕਿਹੜਾ ਟਾਈਮ ਲੰਘ ਗਿਆ ਵਾ? ਸੁੱਖ ਨਾਲ ਧੀ ਆ, ਉਹ ਵੀ ਚੰਗਾ ਜੀ ਆ ਉਹਨਾਂ ਦੇ ਕੋਲ, ਤੇ ਆਪੇ ਰੱਬ ਨੇ ਜੀ ਵੀ ਤੇ ਦੇ ਹੀ ਦੇਣਾ ਵਾ। ਤੁਸੀਂ ਪਤਾ ਨਹੀਂ ਕਿਉਂ ਐਵੇਂ ਨਾ ਜਨਾਨੀਆਂ ਦੇ ਚੱਕਰਾਂ 'ਚ ਪੈ ਜਾਂਦੇ ਆ। ਉਹ ਉੱਥੇ ਗਈ ਸੀ, ਉਹਨੂੰ ਉੱਥੇ ਖੜਿਆ ਸੀ, ਐਵੇਂ ਇਹਨਾਂ ਵਹਿਮਾਂ ਭਰਮਾਂ 'ਚ ਨਾ ਪਿਆ ਕਰੋ। ਮੰਮੀ, ਅਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਫੇਰ ਇਹਨਾਂ ਵਹਿਮਾਂ ਭਰਮਾਂ ਵਿੱਚ ਪੈਣਾ ਆ, ਤੇ ਕੀ ਸਾਡਾ ਪੜ੍ਹੇ ਲਿਖੇ ਹੋਣ ਦਾ ਫਾਇਦਾ, ਮੈਨੂੰ ਇਹ ਦੱਸੋ ਪਹਿਲਾਂ।
ਨਹੀਂ, ਜਿਹੜੇ ਵਹਿਮ ਭਰਮ ਬਣਾਏ ਆ ਨਾ ਲੋਕਾਂ, ਸੱਚੇ ਬਣਾਏ ਆ। ਇਹਨਾਂ ਪੁੱਤਾਂ ਵਾਸਤੇ ਨਾ ਖੂਹੀ ਜਾਲ ਪਾਉਣਾ ਪੈਂਦਾ ਵਾ। ਮੁੜ ਕੇ ਭਾਵੇਂ ਕਦਰ ਕਰਨ ਤੇ ਭਾਵੇਂ ਨਾ ਕਰਨ, ਪੁੱਤਾਂ ਦੀ ਹਉਮੈ ਬੜੀ ਹੁੰਦੀ ਆ। ਧੀਆਂ ਵਿਆਹੀਆਂ ਤੇ ਆਪਣੇ ਘਰ ਚਲ ਗਈਆਂ ਤੇ ਘਰ ਵਿੱਚ ਰੌਣਕ ਤਾਂ ਪੁੱਤਾਂ ਨਾਲ ਹੀ ਹੋਣੀ ਆ ਨਾ। ਗਾੜੀ ਅੱਗਾ ਜਿਹੜਾ ਪੁੱਤਾਂ ਨਾਲ ਹੀ ਤੁਰਦਾ ਵਾ। ਤੇਰੇ ਹੁਣ ਦੋ ਪੁੱਤ ਵਾ, ਵਿਆਹੇਂਗੀ ਘਰ ਜੀਆ ਜੰਤ ਹੋਊਗੀ। ਉਹਦੀ ਇੱਕੋ ਹੀ ਧੀ ਆ, ਵਿਆਹੀ ਗਈ ਤਾਂ ਆਪਣੇ ਘਰ ਚਲ ਗਈ, ਉਹਨਾਂ ਕੋਲ ਕੀ ਰਹਿ ਜਾਊਗਾ? ਬੁੱਢੇ ਬਾਰੇ ਉਹਨਾਂ ਨੂੰ ਕਿੰਨੇ ਵੇਖਣਾ ਵਾ, ਕਿੰਨੇ ਸਾਂਭਣਾ ਵਾ?
ਮੰਮੀ, ਪਰ ਮੇਰਾ ਨੀ ਗਾ ਦਿਲ ਕਰਦਾ ਹੈਗਾ ਉਹਨੂੰ ਕਹਿਣ ਨੂੰ। ਕੀ ਵਿਚਾਰੀ ਮੈਨੂੰ ਬਾਰ-ਬਾਰ ਉਹਨੂੰ ਮੈਂ ਕਵਾਂ? ਉਹ ਵੀ ਟੈਨਸ਼ਨ ਲਊਗੀ ਮਨ ਤੇ, ਕੀ ਸੋਚੂਗੀ? ਉਹਨੇ ਤੇ ਇਹੀ ਗੱਲ ਸੋਚਣੀ ਆ ਨਾ, ਲੈ ਇਹਦੇ ਪੁੱਤ ਵਾ ਤੇ ਮੇਰੀ ਧੀ ਆ, ਖਰੇ ਤਾਂ ਕਹਿੰਦੀ ਆ ਮੈਨੂੰ।
ਨਹੀਂ, ਹੱਥ ਵੀ ਬੁਝਾਰਤਾਂ ਦੀਆਂ ਨਾ ਪਾ। ਜੇ ਤਾਂ ਸਿੱਧਾ ਜਾਣਾ ਵਾ ਤਾਂ ਵੀ ਮੈਨੂੰ ਦੱਸ ਦੇ, ਜੇ ਨਹੀਂ ਜਾਣਾ ਨਾ ਤਾਂ ਵੀ ਦੱਸ ਦੇ, ਮੈਂ ਆਪੇ ਗੱਲ ਕਰ ਲੈਨੀ ਆ।
ਉਹ ਮੰਮੀ ਜੀ, ਨਾ ਕਹੋ ਉਹਨੂੰ ਕੁਛ ਵੀ। ਇੱਕ ਤੇ ਵਿਚਾਰਾ ਪਹਿਲਾਂ ਹੀ ਬੰਦਾ ਟੈਨਸ਼ਨ 'ਚ ਹੁੰਦਾ ਵਾ, ਤੇ ਉੱਤੋਂ ਤੁਸੀਂ ਏਦਾਂ ਦੀਆਂ ਗੱਲਾਂ ਕਰਕੇ ਨਾ ਹੋਰ ਮਨ ਸਾੜ ਦੇਣਾ ਉਹਦਾ।
ਨਹੀਂ, ਉਹਨੂੰ ਟੈਨਸ਼ਨ ਜ਼ਿਆਦੀ ਆ, ਮੈਨੂੰ ਕੋਈ ਨੀ ਗੀ। ਮੈਂ ਵੀ ਮਾਂ ਵਾਂ ਤੁਹਾਡੀ, ਸ਼ਦੈਨ ਤੇ ਨੀ ਗੀ, ਤੁਹਾਡੇ ਭਲੇ ਵਾਸਤੇ ਸੋਚਦੀ ਆ।
ਨਾਲੇ ਮੰਮੀ, ਜਦੋਂ ਕਿਸੇ ਜੀ ਨੇ ਆਉਣਾ ਵਾ ਨਾ, ਉਦੋਂ ਹੀ ਆਉਣਾ ਵਾ। ਏਦਾਂ ਦਵਾਈਆਂ ਦੇ ਚੱਕਰਾਂ ਵਿੱਚ ਪੈਣ ਨਾਲ ਕੁਛ ਜ਼ਿਆਦਾ ਪਹਿਲਾਂ ਨਹੀਂ ਹੋ ਜਾਂਦਾ ਹੈਗਾ ਨਿਆਣਾ।
ਨਹੀਂ, ਮੈਨੂੰ ਬਹੁਤਾ ਸਬਕ ਨਾ ਸਿਖਾ। ਜਾ ਜਾ ਕੇ ਨਾ ਤੈਨੂੰ ਕਹਿ, ਜਿਹੜੀ ਗੱਲ ਕਰਨ ਆਈ ਆ ਨਾ ਉਹ ਸੁਣ ਮੇਰੀ। ਨਹੀਂ, ਤੇਰਾ ਹਰ ਥਾਂ ਮੈਂ ਸਾਥ ਦਿੰਨੀ ਆ ਤੇ ਤੂੰ ਮੇਰਾ ਇੰਨਾ ਕੁ ਸਾਥ ਨਹੀਂ ਦੇ ਸਕਦੀ? ਤੈਨੂੰ ਵੀ ਤਾਂ ਪਹਿਲੀ ਵਾਰ ਉੱਥੇ ਹੀ ਖੜਿਆ ਸੀ, ਫੇਰ ਹੀ ਝੋਲੀ ਭਰੀ ਸੀ ਨਾ ਤੇਰੀ ਵੀ।
ਮੰਮੀ ਜੀ, ਵੇਖ ਲੈਨੇ ਆ, ਪਰ ਕੁਛ ਟਾਈਮ ਦਿਓ ਹਾਲੇ। ਮੈਂ ਇਦਾਂ ਨਹੀਂ ਜਾ ਕੇ ਉਹਨੂੰ ਕੁਛ ਵੀ ਕਹਿਣਾ ਹੈਗਾ।
ਮੈਨੂੰ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਗੱਲ ਕਰਨੀ ਆ, ਗੱਲ ਕਰਕੇ ਨਾ ਮੈਨੂੰ ਦੱਸ।
ਮੰਮੀ ਤਾਂ ਬਸ ਨਾ ਇੱਕੋ ਗੱਲ ਦੇ ਪਿੱਛੇ ਹੀ ਪੈ ਜਾਂਦੀ ਆ। ਦੱਸ ਹੁਣ ਹੌਸਲੇ ਨਾਲ ਹੀ ਗੱਲ ਹੋਊਗੀ, ਮੈਂ ਕਿੱਦਾਂ ਕਹਦਾ ਜਾ ਕੇ ਉਹਨੂੰ ਵਿਚਾਰੀ ਨੂੰ। ਉਹ ਹਾਲ ਨਹੀਂ ਹੈਗਾ ਇਹਨਾਂ ਦਾ ਵੀ। ਦੀਦੀ, ਕੱਢ ਲਈ ਧਾਰ?
ਹਾਂਜੀ ਰੁਪਿੰਦਰ, ਕੱਢ ਲਈ।
ਅੱਛਾ ਅੱਛਾ, ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਲੈ ਜੋਤ, ਬਾਲਟੀ ਮੈਨੂੰ ਫੜਾ ਦਿਓ, ਮੈਂ ਲੈ ਜਾਂਦਾ।
ਦੱਸੋ।
ਤੁਸੀਂ ਆ ਜਿਓ ਠਹਿਰ ਕੇ ਹੈਂ।
ਹਾਂਜੀ, ਦੱਸੋ ਕੀ ਹੋਇਆ?
ਦੀਦੀ, ਇੱਥੇ ਆ ਜਾਓ ਸ਼ਾਮੇ।
ਮੈਨੂੰ ਦੱਸ ਤੇ ਸਹੀ ਕੀ ਗੱਲ ਆ?
ਗੱਲ ਵੀ ਦੱਸਦੀ ਆ ਦੀਦੀ। ਗੱਲ ਵਾ ਇਦਾਂ, ਮੰਮੀ ਆਏ ਸੀ ਮੇਰੇ ਵੱਲ ਤੇ ਉਹ ਨਾ ਐਵੇਂ ਤੇਰੇ ਵੱਲੋਂ ਟੈਨਸ਼ਨ ਜੀ ਲੈਂਦੇ ਸੀ, ਆਖਣ ਦੇ ਸੀ ਵੀ ਚੱਲ ਰੱਬ ਉਹਦੀ ਵੀ ਝੋਲੀ ਭਰ ਦੇ ਤੇ ਉਹ ਵੀ ਆਪਣੇ ਘਰ ਉੱਜ ਜੇ। ਤੇ ਮੈਂ ਨਾ ਤੇਰੇ ਨਾਲ ਗੱਲ ਕਰਨੀ ਆ, ਜੇ ਤੂੰ ਮੰਨੇ ਨਾ ਤੇ ਮੇਰੀ ਭੈਣ ਨਾ ਮੰਨ ਲਈ।
ਦੱਸ ਰੁਪਿੰਦਰ, ਕਿਹੜੀ ਗੱਲ ਆ? ਮੈਨੂੰ ਦੱਸ ਤੇ ਸਹੀ ਗੱਲ।
ਗੱਲ ਏਦਾਂ ਵਾ, ਮੰਮੀ ਨਾ ਦਵਾਈ ਵੱਲੋਂ ਕਹਿੰਦੇ ਆ, ਪਤਾ ਨਹੀਂ ਲਾਗੇ ਦੱਸ ਕੋਈ ਪਾਉਣ ਡਿਆ ਵਾ, ਉੱਥੇ ਅੱਗੇ ਵੀ ਨਾ ਬੀਬੀਆਂ ਜਾਂਦੀਆਂ ਵਾ, ਤੇ ਤਾਂ ਕਰਕੇ ਮੰਮੀ ਕਹਿੰਦੇ ਸੀ ਵੀ ਉਹਨੂੰ ਤੂੰ ਆਪ ਸਮਝਾਈ, ਜੇ ਮੈਂ ਕਿਹਾ ਨਾ ਤੇ ਫੇਰ ਐਵੇਂ ਕਹਿਣਗੇ ਵੀ ਸੱਸ ਏਦਾਂ ਕਹਿੰਦੀ।
ਰੁਪਿੰਦਰ, ਇਹ ਕਿੱਦਾਂ ਦੀਆਂ ਗੱਲਾਂ ਡਏ ਹੋ ਕਰਨ? ਤੁਹਾਨੂੰ ਤੇ ਮੈਂ ਪਹਿਲਾਂ ਵੀ ਕਿਹਾ ਵਾ ਵੀ ਮੈਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਹੈਗਾ। ਮੰਮੀ ਨੇ ਮੈਨੂੰ ਬੜੀ ਵਾਰੀ ਕਿਹਾ ਵਾ, ਮੈਂ ਉਹਨਾਂ ਦੀ ਨਹੀਂ ਸੁਣੀ ਤੇ ਉਹਨਾਂ ਤੁਹਾਨੂੰ ਕਿਹਾ ਵਾ, ਤੇ ਤੁਹਾਨੂੰ ਵੀ ਮੈਂ ਇਹੋ ਸਲਾਹ ਦਊਂਗੀ ਵੀ ਤੁਸੀਂ ਬੁਰੇ ਨਾ ਬਣੋ। ਮੰਮੀ ਜੋ ਕਹਿੰਦੇ ਕਹਿੰਦੇ ਰਹਿਣ ਦਿਓ। ਮੰਨ ਲਓ ਜੇ ਮੈਂ ਉੱਥੋਂ ਜਾ ਕੇ ਦਵਾਈ ਖਾ ਲਾਂ, ਫਿਰ ਵੀ ਗੱਲ ਨਾ ਬਣੇ ਤੇ ਫਿਰ ਕੀ ਕਰਾਂਗੇ? ਮੈਂ ਕਿਹੜੇ ਰੱਬ ਨੂੰ ਮੂੰਹ ਵਿਖਾਉਣਾ ਵਾ?
ਦੀਦੀ, ਗੱਲ ਵਾ ਏਦਾਂ, ਮੰਮੀ ਮੇਰੇ ਨਾਲ ਮਗਰ ਹੀ ਪਏ ਆ, ਉਹ ਇੱਕੋ ਗੱਲ ਹੀ ਬਾਰ-ਬਾਰ ਕਰੀ ਜਾਂਦੇ ਆ, ਤੇ ਮੈਂ ਤਾਂ ਕਰਕੇ ਤੁਹਾਨੂੰ ਕਹਿਣ ਦੀ ਆ, ਤੁਸੀਂ ਏਦਾਂ ਕਰੋ, ਇੱਕ ਵਾਰ ਜਾ ਕੇ ਵੇਖ ਲਓ ਹਾਂ। ਬਾਕੀ ਚਲੋ ਰੱਬ ਦੀ ਮਰਜ਼ੀ ਆ, ਜੋ ਉਹਨੇ ਦੇਣਾ ਉਹਨਾਂ ਤੇ ਉਹੀ ਆ।
ਵੇਖ ਰੁਪਿੰਦਰ, ਮੈਂ ਕਦੀ ਕਿਸੇ ਦੀ ਗੱਲ ਨਹੀਂ ਮੋੜੀ। ਮੈਨੂੰ ਜਿੱਦਾਂ ਕਿਹਾ ਸਾਰਿਆਂ ਨੇ, ਮੈਂ ਉਦਾਂ ਹੀ ਕੀਤਾ ਵਾ, ਪਰ ਇਸ ਚੀਜ਼ ਨੂੰ ਮੇਰਾ ਮਨ ਨਹੀਂ ਮੰਨਦਾ ਹੈਗਾ। ਤੇ ਕਹਿੰਦੇ ਜਿੱਥੇ ਮਨ ਨਾ ਮੰਨੇ ਉੱਥੇ ਨਹੀਂ ਜਾਣਾ ਚਾਹੀਦਾ। ਮੰਮੀ ਤੇ ਐਵੇਂ ਜ਼ੋਰ ਲਾਈ ਜਾਂਦੇ ਆ। ਪਤਾ ਵੀ ਹੈਗਾ ਆ ਮੰਮੀ ਨੂੰ ਵੀ ਦੋਵੇਂ ਜਣੇ ਨਹੀਂ ਮੰਨਦੇ ਹੈਗੇ, ਫਿਰ ਵੀ ਮੰਮੀ ਇੱਕੋ ਗੱਲ ਤੇ ਅੜੇ ਆ। ਹੁਣ ਮੈਂ ਮੰਮੀ ਨੂੰ ਕਿੱਦਾਂ ਸਮਝਾਵਾਂ? ਤੇ ਬਾਕੀ ਰਹੀ ਮੰਮੀ ਦੀ ਗੱਲ, ਜੇ ਤੁਹਾਨੂੰ ਬਾਰ-ਬਾਰ ਕਹਿੰਦੇ ਆ ਨਾ ਤੇ ਮੈਂ ਆਪੇ ਜਵਾਬ ਦੇ ਲੂੰਗੀ। ਤੂੰ ਨਾ ਸਾਡੀ ਕਿਸੇ ਵੀ ਗੱਲ 'ਚ ਆ, ਇਹ ਨਾ ਹੋਏ ਮੰਮੀ ਦੀਆਂ ਗੱਲਾਂ ਸੁਣਦੇ ਸੁਣਦੇ ਅਸੀਂ ਆਪਸ 'ਚ ਫਿੱਕ ਪਾ ਲਈਏ।
ਚੱਲ ਕੋਈ ਗੱਲ ਨਹੀਂ ਆ ਦੀਦੀ, ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ। ਮੈਂ ਤਾਂ ਹੁਣ ਜਿੱਦਾਂ ਮੰਮੀ ਨੇ ਕਿਹਾ ਉਦਾਂ ਹੀ ਤੁਹਾਨੂੰ ਆ ਕੇ ਦੱਸਤਾ ਵਾ। ਫੇਰ ਦੀਦੀ ਐਵੇਂ ਕੋਈ ਗੱਲਬਾਤ ਹੋਊਗੀ ਤੇ ਮੇਰਾ ਫਰਜ਼ ਹੀ ਦੱਸਣ ਦਾ, ਤੇ ਮੈਂ ਤੁਹਾਨੂੰ ਦੱਸਤਾ ਵਾ, ਤੇ ਅੱਗੇ ਤੁਹਾਨੂੰ ਜਿੱਦਾਂ ਸਹੀ ਲੱਗਦਾ ਵਾ ਨਾ ਤੁਸੀਂ ਵੇਖ ਲਿਓ।
ਕੋਈ ਨਹੀਂ, ਤੂੰ ਫਿਕਰ ਨਾ ਕਰ, ਤੂੰ ਕਰ ਆਪਣਾ ਕੰਮ ਜਾ ਕੇ, ਮੈਂ ਆਉਣੀ।
ਹਾਂ।
ਮੰਮੀ ਨੂੰ ਮੈਂ ਕਿਹਾ ਤੇ ਹੈਗਾ ਵਾ, ਪਰ ਮੰਮੀ ਫੇਰ ਰੁਪਿੰਦਰ ਨੂੰ ਗੱਲਾਂ ਕਰਦੇ ਆ ਵੀ ਦੱਸ ਜਿਹੜੀ ਗੱਲ ਕਰਨੀ ਉਹ ਤੁਸੀਂ ਮੈਨੂੰ ਕਹਿ ਦਿਓ, ਉਹਨੂੰ ਵਿਚਾਰੀ ਨੂੰ ਕਿਉਂ ਕਹਿੰਦੇ ਜੇ? ਸਾਡੇ ਦੋਵਾਂ 'ਚ ਕਿਉਂ ਲੜਾਈ ਪਾਉਣੀ ਹੈ? ਜੇ ਮੈਂ ਉਹਦੀ ਗੱਲ ਨਾ ਸੁਣਾ, ਉਹਦੇ ਮਨ 'ਚ ਹੋਣਾ ਵੀ ਦੀਦੀ ਮੇਰੀ ਗੱਲ ਨਹੀਂ ਸੁਣਦੇ ਹੈਗੇ। ਪਰ ਜਿੱਥੇ ਮੇਰਾ ਮਨ ਨਹੀਂ ਮੰਨਦਾ, ਮੈਂ ਉਹ ਕੰਮ ਕਿਉਂ ਕਰਾਂ?
ਲੈ, ਆ ਹੀ ਗਈ ਆ। ਹਾਂ, ਕਿੱਦਾਂ ਰੁਪਿੰਦਰ, ਮੰਨੀ ਆ?
ਮੰਮੀ, ਉਹਨਾਂ ਨੇ ਤੇ ਮੈਨੂੰ ਇਹੋ ਗੱਲ ਹੀ ਕਹੀ ਆ। ਉਹ ਕਹਿੰਦੀ ਆ ਮੈਂ ਆਪੇ ਗੱਲ ਕਰ ਲੂੰਗੀ ਮੰਮੀ ਦੇ ਨਾਲ।
ਤੇਰੇ ਨਾਲ ਕੋਈ ਗੱਲ ਨਹੀਂ ਕੀਤੀ?
ਮੈਨੂੰ ਬਸ ਇੰਨਾ ਕੁ ਜਵਾਬ ਦਿੱਤਾ ਵਾ ਤੇ ਉਹ ਮੈਂ ਤੁਹਾਨੂੰ ਆ ਕੇ ਦੱਸਤਾ ਵਾ।
ਚੱਲ ਕੋਈ ਨਹੀਂ, ਜੇ ਉਹ ਕਹਿੰਦੀ ਆ ਨਾ ਮੈਂ ਆਪੇ ਗੱਲ ਕਰ ਲੂੰਗੀ, ਤੇ ਮੈਂ ਵੀ ਆਪੇ ਕਰ ਲੂੰਗੀ। ਹੁਣ ਆ ਲੈਣ ਦੇ ਉਹਨੂੰ ਫਿਰ।
ਚੱਲ ਵੇਖ ਲਿਓ ਤੁਸੀਂ ਜਿੱਦਾਂ ਵੀ ਕਰਨੀ ਹੈ।
ਕੋਈ ਨਹੀਂ। ਇਹਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਹੋਣੀ ਆ ਕਿ ਇਹਨੇ ਕਿਹੜੀ ਸਿੱਧੀ ਗੱਲ ਕੀਤੀ ਹੋਣੀ ਆ, ਵਾਲ ਵਲਿੰਗ ਪਾ ਕੇ ਗੱਲ ਕੀਤੀ ਹੋਣੀ ਆ। ਸਗੋਂ ਭੂਏ ਚੜ ਗਈ। ਕੋਈ ਨਹੀਂ, ਆਉਂਦੀ ਆ ਨਾ, ਮੈਂ ਆਪੇ ਹੀ ਗੱਲ ਕਰ ਲੈਣੀ ਆ, ਮੈਨੂੰ ਕਿਹੜਾ ਡਰ ਪਿਆ ਇਹਦਾ। ਜੋਤ।
ਹਾਂਜੀ ਮੰਮੀ।
ਪੁੱਤ, ਮੇਰੀ ਗੱਲ ਸੁਣ। ਹਾਂ, ਜੇ ਰੁਪਿੰਦਰ ਨੂੰ ਮੈਂ ਤੇਰੇ ਵੱਲ ਘੱਲਿਆ ਸੀ, ਤੇਰੇ ਭਲੇ ਵਾਸਤੇ ਘੱਲਿਆ ਸੀ, ਤੂੰ ਕਿਉਂ ਨਹੀਂ ਮੰਨਦੀ?
ਮੰਮੀ ਜੀ, ਮੈਨੂੰ ਪਤਾ ਵਾ ਤੁਸੀਂ ਮੇਰਾ ਭਲਾ ਹੀ ਚਾਹੁੰਦੇ ਜੇ, ਪਰ ਮੇਰਾ ਮਨ ਨਹੀਂ ਮੰਨਦਾ। ਤੁਸੀਂ ਮੇਰੇ ਨਾਲ ਕਿਉਂ ਜ਼ਬਰਦਸਤੀ ਕਰਦੇ ਜੇ?
ਉਹ ਪੁੱਤ, ਮੈਂ ਕੋਈ ਜ਼ਬਰਦਸਤੀ ਨਹੀਂ ਕਰਦੀ। ਵੇਖ, ਪੁੱਤਾਂ ਵਾਸਤੇ ਬੜੇ ਕੰਮ ਕਰਨੇ ਪੈਂਦੇ ਆ। ਕੱਲ ਨੂੰ ਤੁਸੀਂ ਸੌਖੇ ਰਹੋਗੇ। ਭਾਵੇਂ ਦੋ ਨਿਆਣੇ ਸਾਡੇ ਘਰ ਹੈਗੇ ਆ, ਪਰ ਹੈ ਤਾਂ ਲਵਲੀ ਦੇ ਆ ਨਾ। ਕੱਲ ਨੂੰ ਜੋ ਬੰਦੇ ਤੇ ਨਹੀਂ ਕਹਿਣਾ ਕਿਸੇ ਨੇ, ਨਾ ਤੁਹਾਨੂੰ ਕਿਸੇ ਨੇ ਡਿੱਗਿਆਂ ਢੱਠਿਆਂ ਨੂੰ ਨਾ ਚੁੱਕਣਾ ਹੀ ਆ, ਕਹਿਣਾ ਡਿੱਗੇ ਤੇ ਡਿੱਗੇ ਹੀ ਰਹਿਣ। ਪੁੱਤ, ਮੇਰੀ ਗੱਲ ਸਮਝ ਲਾ, ਮੰਨ ਲਾ ਮੇਰੀ ਗੱਲ।
ਮੰਮੀ ਜੀ, ਤੁਸੀਂ ਤੇ ਨਾ ਇਦਾਂ ਦੀਆਂ ਗੱਲਾਂ ਕਰਿਆ ਕਰੋ, ਮੇਰਾ ਮਨ ਹੋਰ ਦੁਖੀ ਹੋ ਜਾਂਦਾ ਵਾ। ਜਦੋਂ ਦਿਨ ਚੜ੍ਹਦਾ ਵਾ, ਜਦੋਂ ਇਹੋ ਜਿਹੀਆਂ ਗੱਲਾਂ ਸੁਣਨੀ ਆ ਨਾ, ਇੰਨਾ ਮਨ ਦੁਖੀ ਹੁੰਦਾ ਵਾ ਵੀ ਪੁੱਛੋ ਹੀ ਕੁਝ ਨਾ।
ਜੇ ਪੁੱਤ ਤੇਰਾ ਦੁਖੀ ਹੁੰਦਾ ਨਾ, ਤੇ ਮੈਨੂੰ ਪੁੱਛ ਕੇ ਵੇਖ, ਮੇਰਾ ਤੇਰੇ ਨਾਲੋਂ ਵੀ ਵੱਧ ਦੁਖੀ ਹੁੰਦਾ ਵਾ। ਜਦੋਂ ਮੈਂ ਆਪਣੇ ਪੁੱਤ ਦੇ ਮੂੰਹ ਵੱਲ ਵੇਹਨੀ ਆ ਨਾ, ਡੌਲ ਭੌਰਾ ਜਿਹਾ ਤੁਰਿਆ ਫਿਰਦਾ, ਤੇ ਦਿਲ ਨੂੰ ਹੌਲ ਪੈਂਦੇ ਆ। ਕੀ ਪਤਾ ਮਨ ਵਿੱਚ ਕੀ ਕੀ ਸੋਚਦਾ ਹੋਊਗਾ। ਲੱਖ ਧੀ ਆ, ਮੈਂ ਸਮਝਦੀ ਆ ਪੁੱਤਾਂ ਵਰਗੀ ਆ, ਪਰ ਨਹੀਂ ਪੁੱਤ, ਮਨ 'ਚ ਫੇਰ ਬਦੋ ਬਦੀ ਗੱਲ ਆ ਹੀ ਜਾਂਦੀ ਆ।
ਨਹੀਂ ਮੰਮੀ ਜੀ, ਮੇਰਾ ਮਨ ਨਹੀਂ ਜੇ ਮੰਨਦਾ। ਬਾਕੀ ਜੇ ਤੁਸੀਂ ਫਿਰ ਵੀ ਕਹਿੰਦੇ ਜੇ ਨਾ, ਜੇ ਇਹ ਕਹਿਣਗੇ ਤੇ ਫਿਰ ਮੈਂ ਚੱਲ ਜੂੰਗੀ। ਉੱਦਾਂ ਮੇਰਾ ਮਨ ਬਿਲਕੁਲ ਨਹੀਂ ਹੈਗਾ ਕਿਤੇ ਜਾਣ ਦਾ, ਤੇ ਨਾ ਤੁਸੀਂ ਮੈਨੂੰ ਬਾਰ-ਬਾਰ ਕਹੋ, ਮੈਨੂੰ ਨਹੀਂ ਜੇ ਚੰਗਾ ਲੱਗਦਾ। ਅਸੀਂ ਰੋਜ਼ ਇੱਕੋ ਗੱਲ ਤੋਂ ਖਿੱਚਦੇ ਆ, ਇਹ ਵੀ ਕੋਈ ਚੰਗੀ ਗੱਲ ਥੋੜੀ ਆ।
ਤੁਸੀਂ ਦੋਵੇਂ ਜਾਣੇ ਇੱਕ ਵਾਰ ਸਲਾਹ ਤੇ ਕਰੋ। ਸਲਾਹ ਕਰਨ ਵਿੱਚ ਕੀ ਹਰਜ ਵਾ? ਉਹਦੇ 'ਚ ਠੂਠੇ ਖੈਰ ਪੈ ਜਾਊਗੀ ਤਾਂ ਚੰਗਾ ਹੀ ਆ। ਪੁੱਤ, ਚਾਵਾਂ ਦੇ ਨਾਲ ਕਿਤੇ ਲੋਹੜੀ ਮਨਾਵਾਂਗੇ, ਦਿਨ ਵਾਰ ਮਨਾਵਾਂਗੇ, ਕਿਤੇ ਘਰ ਖੁਸ਼ੀਆਂ ਆਉਣਗੀਆਂ। ਮੰਨ ਜਾ ਮੇਰੀ ਧੀ ਮੇਰੀ ਗੱਲ, ਮੈਂ ਤੇਰਾ ਮਾੜਾ ਨੀਗਾ ਸੋਚਣ ਡਈ।
ਨਹੀਂ ਮੰਮੀ ਜੀ, ਮੈਨੂੰ ਨਾ ਇਹ ਗੱਲ ਕਹੋ। ਜੋ ਦੇਣਾ ਸੀ ਨਾ ਰੱਬ ਨੇ, ਉਹ ਮੈਨੂੰ ਦੇਤਾ ਆ, ਤੇ ਜੇ ਅੱਗੇ ਉਹਦੀ ਮਰਜ਼ੀ ਹੋਊਗੀ ਤੇ ਆਪੇ ਦੇ ਦੂਗਾ। ਇਹ ਗੱਲਾਂ ਮੰਮੀ ਮੇਰੇ ਨਾਲ ਨਾ ਬਾਰ-ਬਾਰ ਕਰੋ, ਮੈਨੂੰ ਨਹੀਂ ਜੇ ਚੰਗੀਆਂ ਲੱਗਦੀਆਂ। ਤੁਸੀਂ ਇਹਨਾਂ ਨਾਲ ਗੱਲ ਕਰ ਲਓ।
ਇਹ ਤੇ ਮੇਰੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਗੀ, ਪਰ ਮੈਂ ਵੀ ਕੀ ਕਰਾਂ? ਜਦੋਂ ਤੁਰਿਆ ਫਿਰਦਾ ਵਾ ਨਾ, ਬੜਾ ਹੋਰ ਤਰ੍ਹਾਂ ਹੁੰਦਾ ਵਾ। ਚੱਲ ਮੇਰੇ ਦੋ ਪੁੱਤ ਹੀ, ਬੜਾ ਹੌਸਲਾ ਸੀਗਾ ਵੀ ਦੋ ਪੁੱਤ ਵਾ। ਹੁਣ ਚੱਲ ਹੈ ਤੇ ਸਹੀ ਆ ਘਰ ਦੇ ਵਿੱਚ, ਤੈਨੂੰ ਕਿੱਦਾਂ ਸਮਝਾਵਾਂ ਵੀ ਉਹ ਤੇਰੇ ਨੀਗੇ। ਕੱਲ ਨੂੰ ਉਹਨਾਂ ਨੇ ਨਾ ਤੇਰੀ ਜ਼ਮੀਨ ਹੀ ਹੜੱਪਣ ਨੂੰ ਫਿਰਨਾ ਵਾ, ਫੇਰ ਸ਼ਰੀਕਾ ਹੀ ਬਣਨਾ ਵਾ। ਤੇਰਾ ਆਪਣਾ ਹੋਊਗਾ, ਤੇਰੀ ਧੀ ਨੂੰ ਮਿਲੂਗਾ, ਤੁਹਾਨੂੰ ਕਿਤੇ ਦਵਾਈ ਦਾਰੂ ਲਿਆ ਕੇ ਦਊਗਾ? ਉਹਨਾਂ ਤੁਹਾਨੂੰ ਪੁੱਛਣਾ ਵਾ? ਕਹਿਣਾ ਜਾਇਦਾਦ ਸਾਂਭ ਲਈਏ ਤੇ ਮੁੜ ਕੇ ਧੱਕੇ ਮਾਰ ਕੇ ਬਾਹਰ ਕੱਢ ਦਈਏ।
ਲੈ, ਕੋਠੇ ਤੇ ਖਲੋਤੇ ਆ। ਮੇਰੀ ਗੱਲ ਸੁਣਿਓ।
ਹਾਂ।
ਕੀ ਕਰਨ ਦੇ ਗਰਮੀ 'ਚ ਇੱਥੇ?
ਓਏ ਉਹ ਕੋਹ ਵੀ ਨਹੀਂ, ਤੇ ਹਵਾ ਵਗਣ ਡਈ ਤੇ ਮੈਂ ਉੱਤੇ ਆ ਗਿਆ।
ਅੱਛਾ ਅੱਛਾ। ਮੰਮੀ ਨਾ ਐਵੇਂ ਜੋਤ ਦੁਆਲੇ ਹੋਏ ਆ। ਬਸ ਇੱਕੋ ਗੱਲ ਹੀ ਕਰੀ ਜਾਂਦੇ ਆ, ਉਹਨੂੰ ਕਹਿ ਵੀ ਦਵਾਈ ਖਾ ਲਾ ਮੁੰਡੇ ਦੀ। ਦੱਸ ਮੈਂ ਕਿੱਦਾਂ ਉਹਨੂੰ ਵਿਚਾਰੀ ਨੂੰ ਕਵਾਂ? ਇਹ ਤੇ ਇੱਕੋ ਗੱਲ ਦੇ ਪਿੱਛੇ ਹੀ ਪੈ ਜਾਂਦੇ ਆ। ਬੰਦਾ ਹੌਸਲਾ ਕਰੇ, ਇਹ ਚੀਜ਼ਾਂ ਹੁਣ ਐਡੀ ਛੇਤੀ ਥੋੜਾ ਵਾ ਵੀ ਹੱਥ 'ਚ ਫੜੀਆਂ ਤਾਂ ਉਸੇ ਵੇਲੇ ਮਿਲ ਜਾਣੀਆਂ ਆ।
ਹੁਣ ਤੈਨੂੰ ਕਹਿਣ ਡੇ ਸੀ?
ਮੇਰੇ ਦੁਆਲੇ ਹੋਏ ਹੀ ਹੁਣ ਵੀ ਜੋਤ ਨੂੰ ਅਬੇ ਹੀ ਕਹਿ ਕੇ ਆ। ਫਿਰ ਮੈਂ ਹਵੇਲੀ ਗਈ, ਉੱਥੇ ਵਿਚਾਰੀ ਨੂੰ ਕਿਹਾ ਤੇ ਮੈਂ ਪਤਾ ਨਹੀਂ ਕਿੱਦਾਂ ਆਪਣਾ ਮਨ ਬੰਨ ਕੇ ਇਹ ਵਾਲੀ ਗੱਲ ਕੀਤੀ ਆ।
ਮੇਰੀ ਗੱਲ ਸੁਣ, ਤੂੰ ਕੱਲੀ ਗਈ ਜੋਤ ਵੱਲ, ਤੂੰ ਮੈਨੂੰ ਤਾਂ ਪੁੱਛਦੀ ਇੱਕ ਵਾਰੀ ਵੀ। ਮੰਮੀ ਨੂੰ ਤੇ ਆਦਤ ਪੈ ਗਈ ਇਹ ਗੱਲਾਂ ਕਰਨ ਦੀ। ਮੰਮੀ ਨੂੰ ਬਥੇਰਾ ਸਮਝਾਇਆ ਮੈਂ, ਉਹ ਨਹੀਂ ਆਖੇ ਲੱਗਣ ਵਾਲੀ। ਤੇ ਤੂੰ ਆਪਣੇ ਸਿਰ ਤੇ ਨਾ ਗੱਲ ਲੈ, ਠੀਕ ਆ ਨਾ? ਤੈਨੂੰ ਮੰਮੀ ਜੋ ਮਰਜ਼ੀ ਕਹਿੰਦੀ ਰਵੇ, ਤੂੰ ਨਹੀਂ ਕਿਸੇ ਨਾਲ ਵੀ ਗੱਲ ਕਰਨੀ। ਜੋ ਰੱਬ ਨੂੰ ਚੰਗਾ ਲੱਗਾ ਨਾ, ਆਪੇ ਉਹਨਾਂ ਦੀ ਝੋਲੀ ਜੀ ਪਾ ਦੇਣਾ ਵਾ, ਠੀਕ ਆ ਨਾ? ਮੰਮੀ ਤੇ ਐਵੇਂ ਆਪਣੀਆਂ ਮਾਰਦੀ ਰਹਿੰਦੀ ਆ, ਤੇ ਤੂੰ ਉਹਦੇ ਮਗਰ ਨਾ ਲੱਗ, ਚੰਗਾ? ਕੱਲ ਨੂੰ ਕੋਈ ਵੀ ਗੱਲਬਾਤ ਹੋ ਗਈ ਨਾ, ਤੇਰੇ ਸਿਰ ਤੇ ਸਾਰੀ ਗੱਲ ਆਉਣੀ ਆ।
ਪਰ ਮੈਂ ਕੀ ਕਰਾਂ ਜਦੋਂ ਮੰਮੀ ਇੱਕੋ ਗੱਲ ਬਾਰ-ਬਾਰ ਕਰੀ ਜਾਂਦੇ ਆ, ਫਿਰ ਮੈਨੂੰ ਤੇ ਜਾਣਾ ਹੀ ਪੈਣਾ ਸੀ।
ਤੂੰ ਮੰਮੀ ਨੂੰ ਗਾੜੀਆਂ ਜਵਾਬ ਦੇ ਦਿਆ ਕਰ ਵੀ ਮੰਮੀ, ਮੈਂ ਨਹੀਂਗਾ ਕਿਸੇ ਨੂੰ ਵੀ ਕੁਛ ਕਹਿਣਾ, ਠੀਕ ਆ ਨਾ?
ਉਹ ਬਸ ਇੱਕੋ ਗੱਲ ਨੂੰ ਲੈ ਕੇ ਬੈਠੇ ਆ ਵੀ ਇਹਦੇ ਦੋ ਮੁੰਡੇ ਆ ਤੇ ਉਹਦੀ ਕੁੜੀ ਕਿਉਂ ਆ? ਦੱਸ ਜੇ ਪਹਿਲਾਂ ਮੇਰੇ ਕੁੜੀ ਹੁੰਦੀ ਤੇ ਫਿਰ ਭਲਾ ਕੀ ਕਰਦੇ?
ਮੰਮੀ ਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਵੀ ਕਿਸੇ ਦੀ ਕੁੜੀ ਆ।
ਨਾ।
ਹੈਂ, ਹੱਦ ਕਰਨ ਡਈ ਆ ਇਹ ਤੇ।
ਅਸੀਂ ਤਾਂ ਸਗੋਂ ਕਰਦੇ ਹੀ ਨਹੀਂ ਆ ਵੀ ਚਲੋ ਕੋਈ ਗੱਲ ਨਹੀਂ, ਉਹ ਵੀ ਸਾਡੀ ਧੀ ਆ, ਫਿਰ ਕੀ ਆ?
ਓਏ ਅਜੇ ਤੇ ਭਾਬੀ ਬੋਲਦੀ ਨਹੀਂ ਆ ਗਾੜੀ ਉਹਦੇ, ਜਿੱਦਣ ਉਹ ਬੋਲਣ ਡੈ ਪਈ ਨਾ, ਫੇਰ ਇਹਨੂੰ ਪਤਾ ਲੱਗਣਾ ਵਾ।
ਮੈਂ ਨਾ ਇਸੇ ਕਰਕੇ ਤੁਹਾਡੇ ਵੱਲ ਆਈ ਆ ਕਿ ਜੇ ਕੱਲ ਨੂੰ ਕੋਈ ਗੱਲਬਾਤ ਹੋਊਗੀ ਨਾ ਤੇ ਤੁਸੀਂ ਨਾ ਮੁੜ ਕੇ ਇਹਨਾਂ ਦੀ ਗੱਲ ਦੇ ਵਿੱਚ ਆਇਓ। ਜੋ ਮੰਮੀ ਕਰਦੇ ਆ ਨਾ, ਉਹਨਾਂ ਨੂੰ ਕਰਨ ਦਿਓ।
ਵੇ ਜੋਬਨ।
ਹਾਂਜੀ।
ਮੇਰੀ ਗੱਲ ਸੁਣ, ਜੇ ਮੈਂ ਕਿਹਾ ਸੀ ਜੋਤ ਨੂੰ ਵੀ ਜਾ ਜਾ ਕੇ ਬਾਬੇ ਕੋ ਹੋਇਆ, ਇਹਦੇ ਵਿੱਚ ਹਰਜੀ ਕੀ ਆ? ਇਹ ਜ਼ਿਆਦੀਆਂ ਹੀ ਪੜੀਆਂ ਲਿਖੀਆਂ ਆ ਗਈਆਂ ਵਾ ਸਾਡੇ ਘਰ ਵੀ ਮਾਂ ਪਿਓ ਦੀ ਸੱਸ ਸਹੁਰੇ ਦੀ ਗੱਲ ਹੀ ਨਾ ਮੰਨਣ ਕਿਤੇ।
ਮੰਮੀ, ਤੁਸੀਂ ਜੋਤ ਨੂੰ ਆਖੀ ਕਿਉਂ ਇਹ ਗੱਲ? ਤੁਸੀਂ ਰਹਿਣ ਦੇਣੀ ਸੀਗੀ। ਸਾਡੀ ਕਿਸਮਤ 'ਚ ਜੋ ਹੋਇਆ ਨਾ, ਸਾਨੂੰ ਆਪੇ ਮਿਲ ਜਾਣਾ ਵਾ। ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਉਣਾ ਵਾ, ਤੁਸੀਂ ਫੇਰ ਅੱਗੋਂ ਪੈ ਜਾਂਦੇ ਜੇ ਮੈਨੂੰ। ਹੁਣ ਜੇ ਉਹਨੇ ਮੁੜ ਕੇ ਜਵਾਬ ਦੇਤਾ ਤਾਂ ਫੇਰ ਚੰਗੇ ਰਹੋਗੇ?
ਵੇ ਕਿਸਮਤ ਬਣਾਉਣ ਵਾਸਤੇ ਕੁਝ ਨਾ ਕੁਝ ਕਰਨਾ ਪੈਂਦਾ ਵਾ। ਹੱਥ ਤੇ ਹੱਥ ਰੱਖ ਕੇ ਬਹਿ ਜਾਈਏ ਨਾ, ਕੁਝ ਨਹੀਂ ਹਾਸਲ ਹੁੰਦਾ ਹੁੰਦਾ।
ਤੇ ਫਿਰ ਜਿੱਥੇ ਮਰਜ਼ੀ ਚੱਲ ਜਾਈਏ।
ਮੈਂ ਤੁਹਾਨੂੰ ਕਹਿਣੇ ਤੈਨੂੰ ਨਾ ਕਿਹਾ ਕਰੋ, ਮੁੜ ਕੇ ਫੇਰ ਤੁਹਾਨੂੰ ਜੇ ਮੁੜ ਕੇ ਉਹਨੇ ਜਵਾਬ ਦੇਦਾ ਨਾ ਤੇ ਤੁਹਾਨੂੰ ਚੰਗਾ ਨਹੀਂ ਲੱਗਣਾ।
ਗੱਲ ਤਾਂ ਤੂੰ ਹੀ ਨਹੀਂ ਮੰਨਦਾ। ਪੁੱਤ ਵਾਂ ਢਿੱਡੋਂ ਜੰਮਿਆ, ਤੂੰ ਨਹੁੰ ਉਹਨੇ ਕਿੱਥੋਂ ਮੰਨਣਾ? ਜੇ ਤੂੰ ਕਵੇਂਗਾ ਫੇਰ ਹੀ ਮੰਨੂਗੀ। ਤੈਨੂੰ ਪੁੱਤ ਦੀ ਲੋੜ ਨਹੀਂ ਹੈਗੀ?
ਉਹ ਲੋੜ ਤੇ ਹੈਗੀ ਆ ਮੰਮੀ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਵੀ ਤਾਂ ਹੌਸਲਾ ਕੀਤਾ ਹੀ ਆ, ਤੁਸੀਂ ਵੀ ਕਰੋ ਥੋੜਾ ਜਿਹਾ।
ਬੁੱਢੇ ਬਾਰੇ ਧੱਕੇ ਖਾਵੇਂਗਾ ਵੀ ਮੈਨੂੰ ਤੇ ਇਹ ਮਾਰਦੀ ਆ ਗੱਲ। ਚੁੱਪ ਕਰਕੇ ਤੇ ਚੱਲ ਜਾਓ ਦੋਵੇਂ ਜਾਣੇ, ਮੈਂ ਚੱਲ ਜਾਂਦੀ ਨਾਲ ਤੁਹਾਡੇ, ਕੱਖ ਨਹੀਂ ਹੋ ਚੱਲਿਆ। ਆਪਣੀਆਂ ਮਰਜ਼ੀਆਂ ਕਰਕੇ ਵੇਖ ਲਾ, ਜੇ ਸਾਡੇ ਆਖੇ ਨਹੀਂ ਲੱਗਣਾ ਤੇ ਕੱਲ ਨੂੰ ਪਛਤਾਵੇਂਗਾ, ਫੇਰ ਤੇਰੇ ਵਰਗੇ ਰੋਂਦੇ ਫਿਰਦੇ ਹੁੰਦੇ ਆ।
ਕੋਈ ਗੱਲ ਤੁਸੀਂ ਫਿਕਰ ਨਾ ਕਰੋ, ਜੇ ਅਸੀਂ ਪਛਤਾਵਾਂਗੇ ਨਾ ਤੇ ਅਸੀਂ ਤੁਹਾਨੂੰ ਨਹੀਂ ਕਹਿੰਦੇ, ਠੀਕ ਹੈ ਨਾ?
ਫਿਕਰ ਕਿਉਂ ਨਾ ਕਰਾਂ? ਮੈਂ ਨਾ ਕਰਾਂ ਤਾਂ ਕੌਣ ਕਰੇ?
ਉਹ ਕੀ ਹੋ ਗਿਆ ਵਾ?
ਹੁਣ ਆ ਕੇ ਸੁਣ ਲਓ ਇਹਦੀ ਗੱਲ, ਕੀ ਆਂਦਾ ਵਾ, ਸ਼ਦਾਈ ਹੋ ਗਿਆ ਓਂ ਹੀ।
ਮਾਤਾ ਨਹੀਂ ਜੇ ਕਹਿਣੋਂ ਹਟਦੀ ਤੇ ਜੇ ਕੱਲ ਨੂੰ ਜੋਤ ਨੇ ਜਵਾਬ ਦੇਤਾ ਨਾ ਤੇ ਮੁੜ ਕੇ ਮੈਨੂੰ ਨਾ ਕਹਿਓ ਕੋਈ ਜਣਾ ਵੀ ਜੋਤ ਨੇ ਜਵਾਬ ਦਿੱਤਾ, ਸਮਝਾ ਲਓ ਤੁਸੀਂ ਆਪ ਹੀ।
ਮੰਮੀ ਤੂੰ ਇੱਕੋ ਗੱਲ ਦੇ ਮਗਰ ਪਈ ਆ, ਛੱਡ ਵੀ ਦਈ ਦੀ ਹੋਈ ਦੀ ਆ ਗੱਲ।
ਵੇ ਕੀ ਮਗਰ ਪਈ ਆ? ਭਲੇ ਵਾਸਤੇ ਕਹਿਣ ਡਈ ਆ ਕਿ ਤੁਹਾਡਾ ਬੁਰਾ ਚਾਹੁਣ ਡਈ ਆ ਮੈਂ?
ਇਹ ਚ ਭਲਾ ਕਾਹਦਾ ਵਾ? ਜੇ ਗੁੱਸੇ ਜਾਣ ਕੇ ਕੋਈ ਕਰ ਲੂਗਾ ਤੇ ਫਿਰ ਕੀ ਕਰਾਂਗੇ?
ਆ ਧਮਕੀਆਂ ਜਿਹੀਆਂ ਮੈਨੂੰ ਨਾ ਦਓ, ਮੈਂ ਨਹੀਂ ਹੈਗੀ ਡਰਨ ਵਾਲੀ। ਕਰ ਲੂਗਾ ਕੁਝ, ਜਿੰਨੇ ਕਰਨਾ ਕਰ ਲਿਆ ਫਿਰ।
ਉਹ ਜਦੋਂ ਬਾਰ-ਬਾਰ ਕਹੀ ਜਾਣਾ ਇੱਕੋ ਬੰਦੇ ਨੂੰ ਤੇ ਉਹਨੇ ਫਿਰ ਕੋ ਨਾ ਕੋ ਕਰਨਾ ਹੀ ਆ।
ਤੇ ਜੇ ਉੱਥੇ ਚੱਲ ਜੂ ਤਾਂ ਉਹਦੀ ਫੀਤੀ ਲੱਥ ਚੱਲੀ ਆ।
ਉਹ ਮੰਮੀ ਮੇਰੀ ਗੱਲ ਸੁਣੋ, ਜਦੋਂ ਦਾ ਮਨ ਹੀ ਹੈ ਨਹੀਂ ਆ ਜਾਣ ਨੂੰ, ਫਿਰ ਤੁਸੀਂ ਬਾਰ-ਬਾਰ ਕਿਉਂ ਕਹਿੰਦੇ ਆ? ਉਹਨਾਂ ਨੂੰ ਲੋੜ ਵਾ ਆਪੇ ਜਾਣ ਭਾਵੇਂ ਨਾ ਜਾਣ, ਕੀ ਲੋੜ ਆ ਤੁਹਾਨੂੰ ਸਿਰ ਖਪਾਈ ਨਹੀਂ ਕਰਨ ਦੀ? ਤੁਸੀਂ ਮਜ਼ੇ ਨਾਲ ਆਪਣਾ ਰੋਟੀ ਪਾਣੀ ਖਾਓ, ਮਜ਼ੇ ਨਾਲ ਸੌਂ, ਤੁਹਾਨੂੰ ਕੀ ਲੋੜ ਵਾ ਇੰਨੀ ਐਵੇਂ ਟੈਨਸ਼ਨ ਲੈਣ ਦੀ?
ਨਹੀਂ ਨਹੀਂ ਨਾ ਸੁੱਤਾ ਜਾਂਦਾ, ਤੂੰ ਤਾਂ ਕਹਿ ਤਾ ਆਰਾਮ ਨਾਲ ਰੋਟੀ ਪਾਣੀ ਖਾ ਕੇ ਤੇ ਸੌਂ। ਜਦੋਂ ਉਹਨਾਂ ਵੱਲ ਵੇਹਨੀ ਆ ਨਾ ਹੋਰ ਤਰ੍ਹਾਂ ਹੁੰਦਾ ਵਾ। ਪੁੱਤ ਹੋਣ ਨਾ ਅੱਡੀਆਂ ਚੁੱਕ ਚੁੱਕ ਫਿਰੀਦਾ ਵਾ, ਤੇ ਹੁਣ ਹੈ ਤੇ ਧੀ ਆ ਨਾ, ਮਨ ਤੇ ਉਹਦੇ 'ਚ ਵੀ ਗੱਲ ਹੈਗੀ ਆ। ਮੇਰੇ ਕੋਲ ਛਪਾਉਂਦਾ ਫਿਰਨ ਡਿਆ ਵਾ, ਕਿੰਨਾ ਕੁ ਚਿਰ ਛਪਾਊਗਾ? ਮੈਂ ਮਾਂ ਵਾਂ ਉਹਦੀ, ਸਭ ਕੁਝ ਪੜ੍ਹ ਲੈਂਦੀ ਉਹਦੇ ਚਿਹਰੇ ਤੋਂ ਹੀ ਵੀ ਕੀ ਕਰਦਾ ਵਾ ਇਹ।
ਮਾਤਾ ਸਾਨੂੰ ਇਹ ਤੇ ਦੱਸ ਵੀ ਖੜਨਾ ਕਿੱਥੇ ਆ ਉਹਨੂੰ?
ਵੇ ਕਿਤੇ ਨਾ ਕਿਤੇ ਖੜੂੰਗੀ, ਜੇ ਨਾਲ ਤਿਆਰ ਹੋਣਗੇ ਤੇ। ਤੁਹਾਨੂੰ ਪਹਿਲਾਂ ਹੀ ਨਾ ਦੱਸਦਾ ਵੀ ਕਿੱਥੇ ਖੜਨਾ ਵਾ।
ਤੇ ਹੁਣ ਤੁਸੀਂ ਗੁੱਸੇ 'ਚ ਤੇ ਉਹਨਾਂ ਨੂੰ ਪੈਣ ਡੇ ਜੇ, ਜਾਂ ਉਹਨਾਂ ਨਾਲ ਹੌਸਲੇ ਨਾਲ ਗੱਲ ਕਰੋ ਤੁਸੀਂ।
ਵੇ ਬਥੇਰੇ ਹੌਸਲੇ ਨਾਲ ਗੱਲ ਕੀਤੀ ਆ, ਇਹਦੇ ਕੋ ਵੀ ਕਰਵਾਈ ਆ, ਜਦੋਂ ਮੰਨਦੇ ਨਹੀਂਗੇ ਫਿਰ ਗੁੱਸਾ ਵੀ ਚੜ੍ਹ ਹੀ ਜਾਂਦਾ।
ਚਲੋ ਮੰਮੀ ਕੋਈ ਗੱਲ ਨਹੀਂ, ਠੰਡੇ ਹੋ ਥੋੜੇ, ਕੋਈ ਨਹੀਂ, ਉਹਨਾਂ ਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਉਹਨਾਂ ਨੇ ਆਪੇ ਕੋਈ ਨਹੀਂ ਕਹਿ ਦੇਣਾ ਵਾ ਤੁਹਾਨੂੰ। ਏਦਾਂ ਐਵੇਂ ਜਲਦਬਾਜ਼ੀ ਹੋਏ ਫੈਸਲੇ ਨਹੀਂ ਲਈਦੇ ਕੋਈ ਦੇ।
ਮੈਂ ਤਾਂ ਇੱਕੋ ਗੱਲ ਕਹਿੰਦੀ ਆ, ਜੇ ਤੇ ਮੇਰੀ ਗੱਲ ਮੰਨ ਜੂਗੀ ਠੀਕ ਆ, ਨਹੀਂ ਤੇ ਮੈਂ ਉਹਦਾ ਦੂਜਾ ਵਿਆਹ ਕਰ ਦੇਣਾ, ਆਪੇ ਤੁਰੀ ਫਿਰੂ ਏਦਾਂ ਹੀ ਫਿਰ।
ਲੈ ਦੱਸ, ਇਹ ਵੀ ਭਲਾ ਗੱਲਾਂ 'ਚੋਂ ਗੱਲ ਹੀ ਆ ਕੋਈ ਵੀ ਦੂਜਾ ਵਿਆਹ ਕਰ ਦੇਣਾ ਉਹਦਾ।
ਮੈਂ ਤਾਈਓ ਤਾਂ ਤੁਹਾਨੂੰ ਕਹਿਣ ਦਈ ਆ ਵੀ ਇਹ ਘਰ ਦੇ ਵਿੱਚ ਕਪੱਤ ਪੈਣਾ ਹੀ ਪੈਣਾ ਇੱਕ ਨਾ ਇੱਕ ਦਿਨ। ਸ਼ੁਰੂ ਤੇ ਹੋ ਗਿਆ ਵਾ, ਤਾਂ ਹਾਲੇ ਪਤਾ ਨਹੀਂ ਗੜੀ ਕੀ ਹੋਣਾ ਵਾ, ਵੇਖ ਲਿਓ।
ਤੂੰ ਨਾ ਕਿਸੇ ਗੱਲ 'ਚ ਆਈ ਚੰਗਾ, ਸਾਰੀ ਗੱਲ ਤੇਰੇ ਤੇ ਆ ਜਾਣੀ ਆ ਮੁੜ ਕੇ।
ਮੈਨੂੰ ਕੀ ਲੋੜ ਆ।
ਤੇ ਰਮਨ ਬੜਾ ਸਿਰ ਸੁੱਟ ਕੇ ਬੈਠੀ, ਕੀ ਗੱਲ ਹੋ ਗਈ ਆ?
ਸਿਰ ਕੀ ਸੁੱਟਣਾ ਵਾ, ਜਦੋਂ ਨਿਆਣੇ ਆਪਣੇ ਪੈਰਾਂ ਤੇ ਹੋ ਜਾਣ ਨਾ, ਮਾਂ ਪਿਓ ਨੂੰ ਪੁੱਛਣ ਨਾ, ਉਦੋਂ ਏਦਾਂ ਹੀ ਬਹਿਣਾ ਪੈਂਦਾ ਵਾ।
ਹਾਂ, ਹੁਣ ਕੀ ਹੋ ਗਿਆ?
ਮੇਰੀ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ।
ਓਏ ਹੋਇਆ ਕੀ ਆ, ਦੱਸ ਸਹੀ।
ਹੁਣ ਆਹਣਾ ਕੀ ਆ, ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਚੱਲ ਜਿੱਥੇ ਮੈਂ ਤੁਹਾਨੂੰ ਕਹਿਣ ਡਈ ਆ ਲੈ ਜਾਂਦੀ ਆ, ਉੱਥੇ ਮੱਥਾ ਟੇਕ ਆਓ, ਮਹਾਰਾਜ ਕਿਤੇ ਨਾ ਤੁਹਾਡੀ ਵੀ ਝੋਲੀ ਭਰ ਦੂਗਾ।
ਅੱਛਾ,
ਦੋਵੇਂ ਜੀ ਮੇਰੇ ਆਖੇ ਨਹੀਂ ਲੱਗਣ ਡਏ, ਇਹਨਾਂ ਨੂੰ ਇੰਨਾ ਨਹੀਂ ਪਤਾ ਬੁੱਢੇ ਬਾਰੇ ਅਸੀਂ ਕੀ ਕਰਾਂਗੇ।
ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ ਕਿ ਤੈਨੂੰ ਉਹਨਾਂ ਦੀ ਕਾਹਦੀ ਏਡੀ ਫਿਕਰ ਵਾ?
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਜੇ ਮੈਨੂੰ ਨਹੀਂ ਫਿਕਰ ਤਾਂ ਹੋਰ ਕਿਹਨੂੰ ਫਿਕਰ ਹੋਣੀ ਆ? ਮਾਂ ਵਾਂ, ਫੇਰ ਵੀ ਨਾ ਦਿਲ ਵਾ ਮਾਂ ਦਾ ਇੱਕ ਹੋਰ ਤਰ੍ਹਾਂ ਹੁੰਦਾ ਵਾ ਜਦੋਂ ਉਹਦੇ ਮੂੰਹ ਵੱਲ ਵੇਖਨੀ ਆ ਮੈਂ।
ਮੰਨ ਲਾ ਤੇਰੇ ਨਾਲ ਚੱਲ ਵੀ ਜਾਂਦੇ ਆ, ਕੀ ਗਰੰਟੀ ਆ ਵੀ ਉੱਥੇ ਮੁੰਡਾ ਹੀ ਹੋਊਗਾ?
ਜਿੰਨੀਆਂ ਜਾਣੀਆਂ ਉੱਥੇ ਗਈਆਂ ਵਾ, ਦਵਾਈ ਖਾਧੀ, ਸਾਰੀਆਂ ਦੇ ਮੁੰਡੇ ਹੀ ਹੋਏ ਆ, ਮੁੰਡਾ ਹੀ ਹੋਣਾ ਵਾ। ਗੱਲ ਤੇ ਮੰਨ ਕੇ ਵੇਖੋ ਮੇਰੀ ਇੱਕ ਵਾਰ।
ਤੇ ਇਹ ਗੱਲ ਦੀ ਗਰੰਟੀ ਚੁੱਕਦੀ ਆ ਵੀ ਮੁੰਡਾ ਹੀ ਹੋਊਗਾ? ਤੇ ਜੇ ਕੁੜੀ ਹੋ ਪਈ ਤੇ ਫੇਰ? ਤੇ ਨਾਲੇ ਅੱਜ ਕੱਲ ਕੁੜੀ ਤੇ ਮੁੰਡਿਆਂ 'ਚ ਕੀ ਫਰਕ ਵਾ? ਕੁੜੀਆਂ ਪਾਇਲਟ ਬਣਦੀਆਂ, ਅਫਸਰ ਬਣਦੀਆਂ, ਕੀ ਕੁੜੀਆਂ ਨਹੀਂ ਕਰਨ ਡੀਆਂ, ਜੱਜ ਬਣਦੀਆਂ। ਤੇ ਤੇਰੀ ਸੋਚ ਉੱਥੇ ਦੀ ਉੱਥੇ ਹੀ ਅਜੇ ਵੀ। ਤੇ ਰਮਨ, ਤੂੰ ਵੀ ਤੇ ਇੱਕ ਕੁੜੀ ਆ।
ਆ ਜਾ ਕੇ ਗੱਲ ਮੇਰੇ ਤੇ ਲੈ ਆਇਆ ਕਰੋ ਕਿ ਤੂੰ ਵੀ ਇੱਕ ਕੁੜੀ ਆ। ਜੇ ਮੈਂ ਕੁੜੀ ਹਾਂ ਤੇ ਮੇਰੇ ਗਾੜੀ ਦੋ ਪੁੱਤ ਵਾ।
ਓਏ ਉਹਨਾਂ ਦੇ ਵੀ ਹੋ ਜਾਊਗਾ ਯਾਰ।
7 ਸਾਲਾਂ ਦੀ ਤਾਂ ਹੋ ਗਈ ਉਹਦੀ ਕੁੜੀ, ਤੇ ਹੁਣਾ ਕਦੋਂ ਆ?
ਤੇ ਉਹ ਕਿਹੜੇ ਬੁੱਢੇ ਹੋ ਗਏ ਅਜੇ?
ਤੁਸੀਂ
ਰਮਨ, ਕੋਈ ਗੱਲ ਤੂੰ ਫਿਕਰ ਨਾ ਕਰ। ਉਹਨਾਂ ਦੀ ਕਿੰਨੀ ਕੁ ਉਮਰ ਹੋਈ ਅਜੇ? ਤੂੰ ਤੇ ਐਵੇਂ ਫਿਕਰ ਦੇ ਵਿੱਚ ਪੈ ਗਈ ਆਂ।
ਵੇਂਦੇ ਰਹੋ ਚੰਗਾ ਵੀ ਉਹਨਾਂ ਦੀ ਉਮਰ ਨਹੀਂ ਅਜੇ ਹੋਈ, ਤੇ ਏਦਾਂ ਉਮਰ ਲੰਘ ਹੀ ਜਾਣੀ ਆ ਜੇ ਦਿਨ ਹੀ ਗਿਣਦੇ ਰਹੇ ਤੇ।
ਤੈਨੂੰ ਇਹ ਗੱਲ ਦਾ ਪਤਾ ਨਾ, ਮਹਾਰਾਜ ਪਿਛਲੀ ਉਮਰੇ ਵੀ ਭਾਗ ਲਾ ਆਉਂਦਾ ਹੁੰਦਾ।
ਚਲੋ ਕੋਈ ਨਹੀਂ, ਵੇਖੀ ਜਾਓ, ਪਿਛਲੀ ਉਮਰੇ ਹੀ ਭਾਗ ਲੱਗਣਗੇ ਜਿੱਦਾਂ ਦੇ ਉਹਨਾਂ ਦੇ ਕੰਮ ਵਾ। ਮੈਨੂੰ ਕੀ ਲੋੜ ਆ ਕਹਿਣ ਦੀ? ਮੈਂ ਤਾਂ ਬਥੇਰੀ ਸਿਰ ਖਪਾਈ ਕੀਤੀ ਆ, ਗਾੜੀਆਂ ਸਿਰ ਦੇ ਵਾਲਾਂ ਨੂੰ ਪੈਂਦੇ ਆ। ਨਾ ਉਹ ਸੌਂਦੀ ਆ ਤੇ ਨਾ ਉਹ ਹੀ ਸੌਂਦਾ ਵਾ। ਰਲ ਮਿਲ ਕੇ ਮੈਨੂੰ ਤਾਂ ਸ਼ਦੈਣ ਹੀ ਬਣਾਤਾ ਤੁਸੀਂ।
ਮੈਨੂੰ ਤੇ ਇਹ ਆਉਂਦਾ ਵੀ ਤੈਨੂੰ ਕਾਹਦਾ ਦੁੱਖ ਵਾ ਜਦੋਂ ਉਹਨਾਂ ਨੂੰ ਕੋਈ ਦੁੱਖ ਨਹੀਂ ਆ।
ਉਹ ਆ ਜੋੜੇ ਹੱਥ, ਚੰਗਾ, ਮੈਨੂੰ ਕੋਈ ਦੁੱਖ ਨਹੀਂਗਾ, ਉਹਨਾਂ ਨੂੰ ਹੀ ਜ਼ਿਆਦਾ ਦੁੱਖ ਵਾ। ਭਲਕੇ ਇੱਥੇ ਨਾ ਵੇਖੀ ਨਾ ਠੇਡੇ ਖਾਣਗੇ ਤੇ ਗੱਲ ਕਰਿਓ।
ਉਹ ਕੁਛ ਨਹੀਂ ਹੁੰਦਾ, ਜਿਨ੍ਹਾਂ ਦੀਆਂ ਧੀਆਂ ਵਾ ਉਹ ਲੋਕੀ ਠੇਡੇ ਖਾਣ ਡੇ ਆ।
ਤੁਹਾਡੀਆਂ ਅੱਖਾਂ ਸਾਹਮਣੇ ਹੋਣਾ। ਮੈਂ ਕਿਹਾ ਤੁਹਾਡੀਆਂ ਅੱਖਾਂ ਸਾਹਮਣੇ ਹੋਣਾ ਵਾ। ਜੇ ਬਗਾਨੇ ਪੁੱਤ ਆਪਣੇ ਬਣ ਜਾਣ ਨਾ ਤਾਂ ਆਪਣਿਆਂ ਨੂੰ ਕੌਣ ਰੋਵੇ, ਕੌਣ ਲੱਭੇ ਆਪਣੇ ਪੁੱਤ? ਹਾਂ ਗੱਲਾਂ ਛੱਡ ਦੋ ਤੁਸੀਂ।
ਤੂੰ ਤੇ ਕੋਈ ਗੱਲ ਕਰੀ ਜਾਂਦੀ ਆ, ਪੁੱਤ ਚਾਹੀਦਾ, ਪੁੱਤ ਚਾਹੀਦਾ।
ਚੰਗਾ, ਜਾਓ ਜਾ ਕੇ ਆਪਣਾ ਕੰਮ ਕਰੋ, ਮੈਂ ਬੈਠੀ ਹਾਂ ਆਣ ਕੇ ਹੋਰ ਮੈਨੂੰ ਸਾੜ ਕੇ ਸਵਾਹ ਕਰਤਾ ਵਾ।
ਤੂੰ ਚਾਹੀਦੀ ਗੱਲ ਨਾ ਕਰੀ ਕਿਤੇ ਤੂੰ।
ਜੇ ਮੈਂ ਚੱਜ ਦੀ ਨਹੀਂ ਕਰਨ ਡਈ, ਤੁਸੀਂ ਚੱਜ ਦੀ ਕਰਨ ਡਏ ਜੇ। ਆਣ ਕੇ ਇੱਕੋ ਗੱਲ ਹੀ ਕਰੀ ਜਾਣ ਡਏ ਮੇਰੇ ਲਾਗੇ, ਜਿਹੜਾ ਆਉਂਦਾ ਇੱਕੋ ਗੱਲ, ਕੋਈ ਨਹੀਂ ਹੋ ਜਾਊਗਾ, ਹੋ ਜਾਊਗਾ।